ਜੀ ਦਿਖਾਈਏ ਹੁਣ ਤੁਹਾਨੂੰ ਹੰਡੋਲਾ ਦਾ ਬ੍ਰਿਜ ਫਿਰ। ਇੱਥੋਂ ਸਟਾਰਟ ਹੁੰਦਾ ਵੀਰ ਮੇਰੇ ਹੰਡੋਲਾ ਦਾ ਬ੍ਰਿਜ। ਇਹ ਪੁਲ ਅਸੁਰੱਖਿਅਤ ਹੈ, ਇਹਨਾਂ ਨੇ ਲਿਖਿਆ ਵੀ ਹੋਇਆ, ਇਸ ਦੀ ਵਰਤੋਂ ਪੂਰੀ ਤਰ੍ਹਾਂ ਮਨਾਹੀ ਆ, ਇਹ ਵੀ ਲਿਖਤਾ ਹੈ ਇਹਨਾਂ ਨੇ। ਤੇ ਆਹ ਹੈਗਾ ਬਾਈ ਜੀ ਹੰਡੋਲਾ ਦਾ ਬ੍ਰਿਜ, ਜਿਹੜਾ ਕਿ ਬਣਿਆ ਹੋਇਆ ਜ਼ਿਲ੍ਹਾ ਊਨਾ ਦੇ ਵਿੱਚ। ਨੰਗਲ ਕ੍ਰਾਸ ਕਰਕੇ ਜਦੋਂ ਆਪਾਂ ਗੁਰਦੁਆਰਾ ਵਿਭੌਰ ਸਾਹਿਬ ਦੇ ਦਰਸ਼ਨ ਕਰ ਲੈਂਦੇ ਆ ਤਾਂ ਸੰਗਤ ਇਹ ਬ੍ਰਿਜ ਦੇਖਣ ਆਉਂਦੀ ਆ। ਤੇ ਮਨੀ, ਸਤਲੁਜ ਦਰਿਆ ਨਾ ਸਾਰਾ ਹੀ ਇਹ? ਇਹ ਹੈਗਾ ਜੀ ਸਤਲੁਜ ਦਰਿਆ।
ਖੱਬੀ ਸਾਈਡ ਤੇ ਭਾਖੜਾ ਡੈਮ, ਅੱਗੇ ਜਾ ਕੇ ਨੰਗਲ ਡੈਮ ਜਿੱਥੋਂ ਆਪਾਂ ਆਏ।
ਅੱਛਾ, ਲੈਫਟ ਸਾਈਡ ਹੈਗਾ ਜਿਹੜਾ ਭਾਖੜਾ ਡੈਮ ਹਨਾ?
ਹਾਂ।
ਤੇ ਸੱਜੇ ਪਾਸੇ ਹੈਗਾ ਨੰਗਲ ਡੈਮ ਹਨਾ? ਤੇ ਇਹ ਜਿਹੜਾ ਹੰਡੋਲਾ ਬ੍ਰਿਜ ਆ ਮਨੀ, ਇਹ ਅੰਗਰੇਜ਼ਾਂ ਦੁਆਰਾ ਤਿਆਰ ਕੀਤਾ ਸੀ ਹਨਾ, ਤੇ ਪਰ ਕੰਪਲੀਟ ਹੋਇਆ ਕਹਿੰਦੇ ਇਹ 1947 ਤੋਂ ਬਾਅਦ ਵਿੱਚ ਹਨਾ?
ਪ੍ਰੋਜੈਕਟ ਅੰਗਰੇਜ਼ਾਂ ਦਾ ਸੀ।
ਪ੍ਰੋਜੈਕਟ ਇਹ ਅੰਗਰੇਜ਼ਾਂ ਦਾ ਸੀਗਾ।
ਨਹਿਰੂ ਦੇ ਟਾਈਮ ਹੋਇਆ 1963 ਦੇ ਵਿੱਚ।
ਹਾਂ, 1963 ਦੇ ਵਿੱਚ ਹੋਇਆ ਜੀ ਕੰਪਲੀਟ। ਤੇ ਇਹ ਦੇਖੋ, ਇਹ ਹੈਗਾ ਸਾਰਾ ਸਤਲੁਜ ਦਰਿਆ ਤੇ ਉਹ ਉੱਚੇ ਉੱਚੇ ਪਹਾੜਾਂ ਦੇ ਵਿੱਚ ਸਤਲੁਜ ਦਰਿਆ ਵਹਿੰਦਾ ਤੇ ਇਹ ਹੈਗਾ ਹੰਡੋਲਾ ਬ੍ਰਿਜ। ਦੇਖੋ ਭਾਫਾਂ ਉੱਠਦੀਆਂ ਪਾਣੀ ਦੇ ਵਿੱਚੋਂ।